ਪਹਿਲੇ ਜੋਸ਼ ਬਾਰੇ ਵੀ ਸਵਾਲ ਉੱਠਦੇ ਸੀ, ਉਦੋਂ ਵੀ ਮੁੱਲ ਪਿਆ। ਐਸ ਜੋਸ਼ ਦਾ ਵੀ ਸਮਾਂ ਲੱਗੂਗਾ, ਮੁੱਲ ਪਊਗਾ।
ਪੰਧੇਰ ਸਾਹਿਬ, ਜਦੋਂ ਜਦੋਂ ਕਹਿ ਦਿੰਦੇ ਨੇ ਮੀਟਿੰਗਾਂ ਤਾਂ ਪਹਿਲਾਂ ਵੀ ਬਹੁਤ ਹੋਈਆਂ, ਪਰ ਇਹੋ ਜਿਹੀ ਅੱਜ ਵਾਲੀ ਕਿਹੜੀ ਮੀਟਿੰਗ ਹੈ ਜਿਹੜੀ ਹੋਣ ਨਹੀਂ ਦੇ ਰਹੇ?
ਨਹੀਂ, ਦੇਖੋ, ਮੀਟਿੰਗ ਤਾਂ ਹੈ ਨਹੀਂ, ਮੀਟਿੰਗ ਨਹੀਂ ਕਹਿੰਦੇ ਆਪਾਂ। ਆਪਾਂ ਤਾਂ ਸਵਾਲ ਜਵਾਬ ਲਈ ਸਮਾਂ ਮੰਗਿਆ। ਪ੍ਰਧਾਨ ਮੰਤਰੀ ਤਾਂ ਹੈ ਨਹੀਂ, ਅਸੀਂ ਕਿਹਾ ਉਹਨਾਂ ਦਾ ਦਫ਼ਤਰ ਦਾ ਬੰਦਾ ਉਹਨਾਂ ਦੇ ਬਿਹੇਵ ਤੇ ਗੱਲ ਕਰ ਲੇ, ਕੋਈ ਮੰਤਰੀ ਆ ਜਾਊਗਾ, ਤੁਹਾਡੇ ਸਾਹਮਣੇ ਸਵਾਲ ਜਵਾਬ ਕਰਾਂਗੇ। ਅਸੀਂ ਸਵਾਲ ਜਵਾਬ ਹੀ ਕਰਨ ਜਾਣਾ ਸੀ।
ਜੀ, ਕੀ ਲੱਗਦਾ ਵੀ ਇੰਨੀ ਗਰਮੀ 'ਚ 45 ਟੈਂਪਰੇਚਰ 'ਚ ਵੀ ਉਸੇ ਤਰ੍ਹਾਂ ਕਿਸਾਨ ਬੈਠੇ ਨੇ, ਇਹ ਜੋਸ਼ ਦਾ ਮੁੱਲ ਪਊਗਾ?
ਕਿਉਂ ਨਹੀਂ? ਪਹਿਲੇ ਜੋਸ਼ ਬਾਰੇ ਵੀ ਸਵਾਲ ਉੱਠਦੇ ਸੀ, ਉਦੋਂ ਵੀ ਮੁੱਲ ਪਿਆ। ਐਸ ਜੋਸ਼ ਦਾ ਵੀ ਸਮਾਂ ਲੱਗੂਗਾ, ਮੁੱਲ ਪਊਗਾ ਜੀ, ਕੋਈ ਰੌਲਾ।
ਕੀ ਲੱਗਦਾ ਮੋਦੀ ਸਾਹਿਬ ਅੱਜ ਇੱਥੋਂ ਆ ਕੇ ਵਾਪਸ ਮੁੜ ਜਾਣਗੇ ਤੇ ਕਿਸਾਨਾਂ ਦੀ ਆਵਾਜ਼ ਉੱਥੋਂ ਤੱਕ ਪਹੁੰਚ ਰਹੀ ਹੈ ਇੱਥੇ ਟੋਲ ਪਲਾਜ਼ਾ ਤੇ ਬਹਿ ਕੇ?
ਮੈਂ ਕਿਹਾ ਇੱਕ ਦਿਨ ਆਉਣ ਤੋਂ ਪਹਿਲੋਂ ਪਹੁੰਚੀ ਸੀ, ਹੁਣ ਜਿਵੇਂ ਕਿਸਾਨਾਂ ਨੂੰ ਰੋਕਿਆ ਗਿਆ, ਇਹ ਦੂਣੇ ਤੀਣੇ ਤਰੀਕੇ ਨਾਲ ਪੂਰੇ ਦੇਸ਼ ਕੋ ਪਹੁੰਚੂਗੇ। ਇਹੀ ਸਾਡਾ ਕੰਮ ਸੀ।
bjp ਦੇ ਲੀਡਰਾਂ ਦਾ ਵਿਰੋਧ ਹੋਣ ਨਾਲ ਫਰਕ ਕਿੰਨਾ ਪਊਗਾ ਚੋਣ ਜਾਬਤਾ ਤੇ ਚੋਣ?
ਦੇਖੋ, ਇਹ ਡੈਮੋਕ੍ਰੇਸੀ ਹੈ। ਇਹ ਡੈਮੋਕ੍ਰੇਸੀ ਵਿੱਚ ਜਿਨ੍ਹਾਂ ਨੇ 10 ਸਾਲ ਰਾਜ ਕੀਤਾ ਹੋਵੇ, ਉਹਨਾਂ ਕੋਲੇ ਸਵਾਲ ਕਰਨ ਦਾ ਹੱਕ ਬਣਦਾ। ਬਾਕੀ ਦੇਸ਼ ਵਾਸੀਆਂ ਨੇ ਫੈਸਲਾ ਕਰਨਾ। ਜਿੰਨਾ ਵੀ ਫਰਕ ਪੈਣਾ, ਉਹ 4 ਜੂਨ ਨੂੰ ਲੱਗ ਹੀ ਜਾਣਾ ਪਤਾ।
ਹੰਸਰਾਜ ਹੁਣਾਂ ਦਾ ਬਿਆਨ ਆਇਆ ਸੀ ਕਿ 4 ਜੂਨ ਆ ਲੈਣ ਦੇ, ਗਿਣ ਗਿਣ ਬਦਲੇ ਲੈਣਾ ਇਹ ਕਿਸਾਨਾਂ ਤੋਂ।
ਅਸੀਂ 28 ਨੂੰ ਉਹਨਾਂ ਦੇ ਬਾਰ ਮੂਹਰੇ ਜਾਣਾ। ਉਹਨਾਂ ਨੇ ਵੀ ਕੁੱਟਣਾ ਹੋਊ ਕੁੱਟ ਲੈਣ, ਡਿਬਰੂਗੜ੍ਹ ਖੜਨਾ ਹੋਊ ਲੈ ਜਾਣ, ਆਪਾਂ ਤਾਂ ਜਾਣਾ ਉਹਨਾਂ ਦੇ ਬਾਰ ਮੂਹਰੇ, ਕੋਈ ਨਹੀਂ।
ਅਗਲੀ ਰਣਨੀਤੀ ਕੀ ਹੋਊਗੀ ਤੁਹਾਡੀ?
ਦੇਖੋ, ਫਿਲਹਾਲ ਦਾ ਪ੍ਰੋਗਰਾਮ ਚੱਲ ਰਿਹਾ, ਇਹ ਦੇਖਦੇ ਕਿਵੇਂ ਨਿਬੜਦੇ ਆ। ਅਗਲਾ 28 ਦਾ ਐਲਾਨ ਹੈਗਾ, ਫਿਰ 2 ਨੂੰ ਵੱਡੇ ਕਾਫਲੇ ਲੈ ਕੇ ਆਉਣਾ ਹੈਗਾ। ਪ੍ਰੋਗਰਾਮ ਤੈਅ ਹੋਏ ਹੋਏ ਆ।
ਬਹੁਤ ਸ਼ੁਕਰੀਆ। ਤੁਸੀਂ ਦੇਖ ਸਕਦੇ ਹੋ ਟੋਲ ਪਲਾਜ਼ੇ ਦੇ ਉੱਤੇ ਕਿਸਾਨ ਬੈਠੇ ਨੇ ਤੇ Sarwan Singh Pandher ਹੁਣਾਂ ਨੇ ਕਾਲ ਦਿੱਤੀ ਹੈ ਕਿ 28 ਤਰੀਕ ਤੋਂ ਜਿਹੜਾ ਅਗਲਾ ਜਿਹੜੀ ਰਣਨੀਤੀ ਘੜੀ ਜਾਊਗੀ, ਉਸ ਤੋਂ ਬਾਅਦ ਜਿੰਨੇ ਵੀ bjp ਦੇ ਲੀਡਰ ਨੇ ਉਹਨਾਂ ਦੇ ਘਰਾਂ ਦਾ ਘਿਰਾਓ ਕਰਨ ਵਾਸਤੇ ਐਲਾਨ ਕਰ ਦਿੱਤਾ ਹੈ। 2 ਤਰੀਕ ਨੂੰ ਪੂਰੇ ਪੰਜਾਬ ਦੇ ਵਿੱਚ ਦੁਬਾਰਾ ਫੇਰ ਕਾਲ ਦਿੱਤੀ ਜਾਊਗੀ। ਫਿਲਹਾਲ ਦੀ ਘੜੀ Narendra Modi ਜੀ ਹੁਣਾਂ ਦਾ ਜਿਹੜਾ ਘਿਰਾਓ ਕਰਨ ਵਾਸਤੇ ਟੋਲ ਪਲਾਜ਼ਾ ਜਾਮ ਕੀਤਾ ਗਿਆ ਸੀ, ਕਿਸਾਨਾਂ ਨੂੰ ਇੱਥੇ ਬੈਠਣ ਵਾਸਤੇ ਕਹਿ ਦਿੱਤਾ ਗਿਆ। ਚਾਰੇ ਪਾਸੇ ਬੈਰੀਕੇਡਿੰਗ ਹੋ ਗਈ ਆ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਤੁਸੀਂ ਸਿੱਧੀਆਂ ਤਸਵੀਰਾਂ ਦੇਖ ਰਹੇ ਹੋ ਧਰੇੜੀ ਜੱਟਾਂ ਟੋਲ ਪਲਾਜ਼ੇ ਦੀਆਂ।